ਗੜ੍ਹਸ਼ੰਕਰ ਦੇ ਬਲਾਕ ਮਾਹਿਲਪੁਰ ਦੇ ਪਿੰਡ ਖਨੂਰ ਵਿਖੇ ਬਾਬਾ ਬੁੱਢਣ ਸ਼ਾਹ ਜੀ ਦੀ ਸਪੋਰਟਸ ਕਲੱਬ ਪਿੰਡ ਖਨੂਰ ਅਤੇ ਅੰਬੇਡਕਰ ਸੈਨਾ ਪੰਜਾਬ ਦੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਇਲਾਕੇ ਦੇ ਪਿੰਡ ਪੱਧਰੀ ਟੀਮਾਂ ਦੇ ਨਾਲ ਹਿੱਸਾ ਲਿਆ ਗਿਆ ਅਤੇ ਪ੍ਰਬੰਧਕ ਕਮੇਟੀ ਦੇ ਜੇਤੂ ਟੀਮਾਂ ਨੂੰ ਵੱਡੇ ਇਨਾਮ ਵੀ ਦਿੱਤੇ ਗਏ। ਇਸ ਮੌਕੇ ਤੇ ਅੰਬੇਡਕਰ ਸੈਨਾ ਦੇ ਪੰਜਾਬ ਪ੍ਰਧਾਨ ਕੁਲਵੰਤ ਸਿੰਘ ਭੂਨੋ ਨੇ ਕਿਹਾ ਕਿ ਉਹਨਾਂ ਦਾ ਫੁੱਟਬਾਲ ਟੂਰਨਾਮੈਂਟ ਕਰਵਾਉਣ ਦਾ ਮੁੱਖ ਮਕਸਦ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਹੈ ਤੇ ਇਸ ਮੌਕੇ ਦੇ ਉੱਤੇ ਉਹਨਾਂ ਨੇ ਬਾਕੀ ਪਿੰਡਾਂ ਦੇ ਮੋਹਤਬਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਤੇ ਜਵਾਨੀ ਨੂੰ ਬਚਾਉਣ ਦੇ ਲਈ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਪ੍ਰੇਰਿਤ ਕੀਤਾ ਜਾਵੇ। ਇਸ ਦੇ ਨਾਲ ਹੀ ਖੁਸ਼ਹਾਲ ਪੰਜਾਬ ਦਾ ਨਿਰਮਾਣ ਹੋ ਸਕਦਾ ਹੈ। ਹੋਰ ਕੀ ਕੁਝ ਕਿਹਾ ਉਹਨਾਂ ਦੇ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਬਾਬਾ ਬੁੱਢਣ ਸ਼ਾਹ ਜੀ ਸਪੋਰਟਸ ਕਲੱਬ ਖਨੂਰ, ਗ੍ਰਾਮ ਪੰਚਾਇਤ ਖਨੂਰ ਔਰ ਅੰਬੇਡਕਰ ਸੈਨਾ ਪੰਜਾਬ ਦੇ ਸਹਿਯੋਗ ਦੇ ਨਾਲ ਜੋ ਫੁੱਟਬਾਲ ਟੂਰਨਾਮੈਂਟ ਖਨੂਰ ਦੀ ਧਰਤੀ ਤੇ ਹੋ ਰਿਹਾ ਆ, ਜਿਸ ਵਿੱਚ ਇਲਾਕੇ ਦੀਆਂ ਨਾਮਵਰ ਟੀਮਾਂ ਨੇ ਭਾਗ ਲਿਆ ਸੀ, ਜਿਸ ਦੇ ਅੱਜ ਫਾਈਨਲ ਮੁਕਾਬਲੇ ਖੇਡੇ ਜਾ ਰਹੇ ਆ। ਔਰ ਇਸ ਟੂਰਨਾਮੈਂਟ ਦਾ ਮੰਤਵ ਜਿਹੜਾ ਹੈਗਾ ਆ, ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ, ਜਿਵੇਂ ਕਿ ਨਸ਼ਾ ਹੋ ਗਿਆ, ਖਿਡਾਰੀਆਂ ਨੂੰ ਦੇਸ਼ ਸਮਾਜ ਪ੍ਰਤੀ ਖੇਡਾਂ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਦੇ ਕੇ ਸਮਾਜ ਔਰ ਦੇਸ਼ ਦੀ ਤਰੱਕੀ ਵਾਸਤੇ ਜਿਹੜਾ ਲਗਾਤਾਰ ਇੱਦਾਂ ਦੇ ਸਮਾਜਿਕ ਕੰਮ ਹੈਗੇ ਆ, ਗ੍ਰਾਮ ਪੰਚਾਇਤਾਂ ਔਰ ਅੰਬੇਡਕਰ ਸੈਨਾ ਪੰਜਾਬ ਦੇ ਸਹਿਯੋਗ ਦੇ ਨਾਲ ਲਗਾਤਾਰ ਕਰਵਾਏ ਜਾ ਰਹੇ ਆ। ਅੱਜ ਦੇ ਸਾਡੇ ਇਸ ਟੂਰਨਾਮੈਂਟ ਦੇ ਮੁੱਖ ਮਹਿਮਾਨ ਮਾਨਯੋਗ ਇੰਸਪੈਕਟਰ ਮੀਨਾ ਕੇ ਪਵਾਰ ਜੀ, ਜੋ ਇੰਟਰਨੈਸ਼ਨਲ ਵੇਟ ਲਿਫਟਰ ਨੇ, ਉਹਨਾਂ ਦੇ ਨਾਲ ਮਾਨਯੋਗ SHO Prabhjot Kaur ji Chabbewal, ਉਹਨਾਂ ਦੇ ਨਾਲ ਮਾਨਯੋਗ ਹਰਮਨ ਸਿੰਘ ਜੀ, ਸਟੇਟ ਐਂਟੀ ਡਰੱਗ ਮੂਵਮੈਂਟ ਪੰਜਾਬ ਦੇ ਜੋ ਸਟੇਟ ਕਨਵੀਨਰ ਨੇ, ਉਹ ਸਾਡੇ ਵਿਚਕਾਰ ਪਹੁੰਚ ਰਹੇ ਨੇ। ਔਰ ਬੜਾ ਹੀ ਉਤਸ਼ਾਹ ਆ ਖਿਡਾਰੀਆਂ ਦੇ ਵਿੱਚ ਔਰ ਗ੍ਰਾਮ ਪੰਚਾਇਤ ਦਾ, ਬਾਬਾ ਬੁੱਢਣ ਸ਼ਾਹ ਜੀ ਸਪੋਰਟਸ ਕਲੱਬ ਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅੰਬੇਡਕਰ ਸੈਨਾ ਪੰਜਾਬ ਔਰ ਗ੍ਰਾਮ ਪੰਚਾਇਤਾਂ ਜਾਂ ਹੋਰ ਸਮਾਜਿਕ ਜਥੇਬੰਦੀਆਂ ਨੂੰ ਹਮੇਸ਼ਾ ਨਾਲ ਲੈ ਕੇ ਸਮਾਜਿਕ ਕੰਮਾਂ ਦੇ ਵਿੱਚ ਹਮੇਸ਼ਾ ਪਹਿਲ ਕਦਮੀ ਦਿਖਾਉਂਦੀ ਆ, ਤਾਂ ਜੋ ਖਿਡਾਰੀਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਕੇ, ਨਸ਼ਿਆਂ ਤੋਂ ਦੂਰ ਰਹਿ ਕੇ, ਇੱਕ ਚੰਗੀ ਸੇਧ ਮਿਲ ਕੇ ਉਹਨਾਂ ਦਾ ਜੀਵਨ, ਉਹਨਾਂ ਦੇ ਪਰਿਵਾਰ ਦਾ ਜੀਵਨ ਤੇ ਸਮਾਜ ਨੂੰ ਚੰਗੀ ਉੱਨਤੀ ਵੱਲ ਲੈ ਕੇ ਜਾ ਸਕੀਏ। ਜੈ।
ਗ੍ਰਾਮ ਪੰਚਾਇਤ ਖਨੂਰ, ਸਪੋਰਟਸ ਕਲੱਬ ਬਾਬਾ ਬੁੱਢਣ ਸ਼ਾਹ ਔਰ ਪਿੰਡ ਵਾਸੀਆਂ, ਨਗਰ ਵਾਸੀਆਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਬਹੁਤ ਟੀਮਾਂ ਨੇ ਭਾਗ ਲਿਆ, ਜਿਨ੍ਹਾਂ ਦਾ ਅੱਜ ਫਾਈਨਲ ਮੈਚ ਹੋ ਰਿਹਾ ਹੈ। ਤੇ ਇਸ ਦਾ ਪਹਿਲਾ ਪ੍ਰਾਈਜ਼ ਹੈ 31,000, ਸੈਕਿੰਡ ਪ੍ਰਾਈਜ਼ ਹੈ 25,000।
ਮੈਂ ਸਭ ਦਾ ਧੰਨਵਾਦ ਕਰਦਾ ਹਾਂ।
ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਨੇ, ਇਹਨਾਂ ਦੇ ਪਿੱਛੇ ਬਹੁਤ ਵੱਡਾ ਇੱਕ ਉਦੇਸ਼ ਹੈ ਕਿ ਜਿਹੜੀ ਸਾਡੀ ਨਵੀਂ ਪੌਦ ਹੈ, ਉਹ ਕੇਵਲ ਤੇ ਕੇਵਲ ਮੋਬਾਈਲ ਤੱਕ ਨਾ ਸੀਮਿਤ ਰਹਿ ਜਾਵੇ, ਉਹਨਾਂ ਦੇ ਅੰਦਰ ਉਹ ਅਵੇਅਰਨੈਸ, ਉਹ ਜਾਗਰਤਾ ਆ ਜਾਵੇ, ਜਿਹਦੇ ਨਾਲ ਆਪਣੀ ਪਹਿਚਾਣ, ਆਪਣੇ ਬਜ਼ੁਰਗਾਂ ਦੀ ਪਹਿਚਾਣ ਤੇ ਪੰਜਾਬ ਦੀ ਪਹਿਚਾਣ ਵਰਲਡ ਲੈਵਲ ਤੱਕ ਪਹੁੰਚਾ ਸਕਣ। ਇਸ ਸੰਸਾਰ ਤੇ ਕਰਮ ਹੀ ਪੂਜੇ ਜਾਂਦੇ ਨੇ। ਜਿਨ੍ਹਾਂ ਨੇ ਕਰਮ ਵਧੀਆ ਕੀਤੇ ਨੇ, ਅੱਜ ਵੀ ਉਹਨਾਂ ਦੀਆਂ ਤਸਵੀਰਾਂ ਲਾ ਕੇ ਅਸੀਂ ਪੂਜਾ ਕਰਦੇ ਹਾਂ। ਇਸ ਕਰਕੇ ਇਹ ਗ੍ਰਾਮ ਪੰਚਾਇਤ ਦੇ ਕੀਤੇ ਗਏ ਉਪਰਾਲੇ ਨੂੰ ਅਸੀਂ ਸ਼ਲਾਘਾਯੋਗ ਕਰਮ ਸਮਝਦੇ ਹਾਂ। ਮਾਲਕ ਉਹਨਾਂ ਨੂੰ ਹੋਰ ਸੁਮੱਤ ਬਖਸ਼ੇ ਜੀ।